ਦੋਸਤੋ, ਸੀਸੀਟੀਵੀ ਕੈਮਰੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰ ਪੌੜੀ ਮੋਢਿਆਂ ਤੇ ਚੁੱਕਦੇ ਹੋਏ ਨਜ਼ਰ ਆ ਰਹੇ ਹਨ। ਪਹਿਲਾਂ ਤੁਸੀਂ ਸੁਣਿਆ ਹੋਵੇਗਾ ਕਿ ਚੋਰ ਹਥਿਆਰ ਲੈ ਕੇ ਆਉਂਦੇ ਹਨ, ਪਰ ਹੁਣ ਚੋਰ ਆਪਣੀ ਸਹੂਲਤ ਲਈ ਪੌੜੀ ਵੀ ਲੈ ਕੇ ਆਉਂਦੇ ਸਨ। ਸੀਸੀਟੀਵੀ ਕੈਮਰੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਹਨ। ਇਹ ਤਸਵੀਰਾਂ ਬਟਾਲੇ ਦੀਆਂ ਹਨ, ਜਿੱਥੇ ਕਿ ਘਰ ਦੀਆਂ ਕੰਧਾਂ ਉੱਚੀਆਂ ਹੋਣ ਕਰਕੇ ਚੋਰ ਪੌੜੀ ਵੀ ਨਾਲ ਲੈ ਕੇ ਆਏ ਸਨ। ਪਰ ਜਦੋਂ ਚੋਰਾਂ ਵੱਲੋਂ ਅੰਦਰ ਜਾਣ ਲਈ ਪੌੜੀ ਨੂੰ ਦੂਸਰੇ ਪਾਸੇ ਸੁੱਟਿਆ ਗਿਆ ਤਾਂ ਨਾਲ ਦੇ ਗੁਆਂਢੀਆਂ ਨੂੰ ਜਾਗ ਆਈ, ਜਿਨ੍ਹਾਂ ਵੱਲੋਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਚੋਰਾਂ ਕੋਲੋਂ ਹਥਿਆਰ ਸਨ, ਜਿਸ ਕਰਕੇ ਉਹ ਕਾਬੂ ਵਿੱਚ ਨਹੀਂ ਆ ਸਕੇ। ਦੱਸ ਦਈਏ ਕਿ ਇਹ ਘਟਨਾ ਬਟਾਲਾ ਦੀ ਹੈ, ਜਿੱਥੇ ਚੋਰਾਂ ਵੱਲੋਂ ਇੱਕ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਦਿੱਤੀ ਗਈ। ਇਹ ਖਬਰ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਵੀ ਆਪਣੇ ਘਰ ਨੂੰ ਤਾਲੇ ਮਾਰਦੇ ਹੋ ਜਾਂ ਫਿਰ ਤੁਹਾਡੇ ਘਰ ਦੀਆਂ ਕੰਧਾਂ ਉੱਚੀਆਂ ਹਨ ਤਾਂ ਤੁਹਾਨੂੰ ਸਾਵਧਾਨ ਹੋਣਾ ਪਵੇਗਾ, ਕਿਉਂਕਿ ਹੁਣ ਚੋਰ ਆਪਣੇ ਨਾਲ ਆਪਣੀ ਸਹੂਲਤ ਲਈ ਚੀਜ਼ਾਂ ਵੀ ਲਿਆਂਦੇ ਹਨ। ਜਿਵੇਂ ਕਿ ਇਸ ਸੀਸੀਟੀਵੀ ਕੈਮਰੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰਾਂ ਵੱਲੋਂ ਇਸ ਪੌੜੀ ਦਾ ਇਸਤੇਮਾਲ ਕੀਤਾ ਗਿਆ ਅਤੇ ਚੋਰੀ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀ ਦਿੱਤੀ ਗਈ, ਜਿਸ ਤੋਂ ਬਾਅਦ ਜਦੋਂ ਇਹ ਪੌੜੀ ਦੂਸਰੀ ਸਾਈਡ ਲਗਾਉਂਦੇ ਹਨ ਤਾਂ ਗੁਆਂਢੀਆਂ ਨੂੰ ਜਾਗ ਆ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਚੋਰਾਂ ਕੋਲੋਂ ਹਥਿਆਰ ਸਨ, ਜਿਸ ਕਰਕੇ ਇਹ ਕਾਬੂ ਨਹੀਂ ਆਏ। ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਕੈਮਰੇ ਵਿੱਚ ਕਿਸ ਤਰ੍ਹਾਂ ਜਦੋਂ ਲੋਕਾਂ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਹਥਿਆਰ ਤੇ ਸਿਰ ਤੇ ਫਰਾਰ ਹੋ ਗਏ। ਹਾਲਾਂਕਿ ਮੌਕੇ ਤੇ ਲੋਕਾਂ ਵੱਲੋਂ ਪੁਲਿਸ ਵਿਭਾਗ ਨੂੰ ਵੀ ਸੂਚਿਤ ਕੀਤਾ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਭੱਜਣ ਵਿੱਚ ਕਾਮਯਾਬ ਹੋ ਗਏ। ਸੋ ਲੋਕਾਂ ਵੱਲੋਂ ਜਦੋਂ ਪੁਲਿਸ ਵਿਭਾਗ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ ਤਾਂ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਦਾ ਜਾਇਜ਼ਾ ਲਿਆ ਗਿਆ ਅਤੇ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ।